ਬੱਸ ਸਟੈਂਡ ਦੇ ਐਂਟਰੀ ਜਿਹੜਾ ਗੇਟ ਹੈ, ਜਿੱਥੇ ਬੱਸ ਦਾਖਲ ਹੁੰਦੀ ਹੈ, ਉੱਥੇ ਬਰਸਾਤਕਾ ਪਾਣੀ ਜਮਾ ਥਾ। ਉਸਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਇੱਕ ਵਿਅਕਤੀ ਪੈਦਲ ਆ ਰਹਾ ਥਾ। ਜਿਹੜੀ ਬੱਸ ਹੈ ਉਹ ਚੀਕਾ ਸਾਈਡ ਤੋਂ ਸਮਾਣਾ ਬੱਸ ਸਟੈਂਡ 'ਚ ਐਂਟਰ ਹੋ ਰਹੀ ਸੀ। ਉਹ ਵਿਅਕਤੀ ਬੱਸ ਕੇ ਅਗ- ਹੇਠਾਂ ਆ ਗਿਆ ਔਰ ਉਸਕੀ ਮੌਕੇ ਤੇ ਮੌਤ ਹੋ ਗਈ ਹੈ। ਸਿਟੀ ਪੁਲਿਸ ਦੇ ਅਧਿਕਾਰੀ ਸਿੰਦਰਪਾਲ ਸਿੰਘ ਬਾਠ ਮੌਕੇ ਤੇ ਪਹੁੰਚੇ। ਉਹਨਾਂ ਨੇ ਮ੍ਰਿਤਕ ਡੈਡ ਬੋਡੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਉਸ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਕੀ ਮੋਚਰੀ 'ਚ ਰਖਵਾਤਾ ਹੈ। ਲੇਕਿਨ ਇਸ ਵਿਅਕਤੀ ਕੀ ਉਮਰ ਡਾਕਟਰਾਂ ਵੱਲੋਂ, ਜਿਹੜੇ ਡਾਕਟਰ ਸਿਵਲ ਹਸਪਤਾਲ ਸਮਾਣਾ ਮੇਂ ਤੈਨਾਤ ਹੈ, ਡਾਕਟਰ ਕਮਲਦੀਪ, ਉਹਨਾਂ ਨੇ ਜਾਣਕਾਰੀ ਦੀ ਹੈ ਕਿ इसकी उम्र करीब पैंतीस ਸਾਲ ਦੇ ਆਸ-ਪਾਸ ਹੈ, ਲੇਕਿਨ इसकी ਕੋਈ ਪਹਿਚਾਣ ਨਹੀਂ ਹੋਈ ਹੈ।
ਇਹ ਕੋਈ ਅਮ, ਅ, ਬੰਦਾ ਹੈ ਜਿਹੜਾ ਬੱਸ ਥੱਲੇ ਆ ਗਿਆ, ਸਿਰ ਕ੍ਰੈਸ਼ ਹੋ ਚੁੱਕਿਆ ਹੈਗਾ। ਡੈੱਡ ਬੋਡੀ ਰਿਸੀਵ ਹੋਈ ਹੈ ਸਾਨੂੰ ਇਹ ਚਾਰ ਕੁ ਵਜੇ ਦੇ ਨੇੜੇ ਤੇੜੇ।
ਕਿੰਨੀ ਕੁ ਏਜ ਹੈ ਇਹਦੀ?
ਇਹਦੀ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਲੱਗਦੀ ਹੈ ਜੀ ਉਮਰ। ਪਹਿਚਾਣ ਨਹੀਂ ਹਾਲੇ ਤੱਕ ਕੋਈ ਹੋ ਪਾਈ ਹੈ, ਬਾਕੀ ਪੁਲਿਸ ਵਾਲੇ ਲੈ ਕੇ ਆਏ ਨੇ ਇਹਨੂੰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.